ਅਡਾਨੀ ਦੇ ਰਿਪੋਰਟ ਪੇਸ਼ ਕਰਨ ਵਾਲੀ hindenburg research ਕੰਪਨੀ ਬੰਦ ਹੋ ਗਈ ਹੈ। ਕੰਪਨੀ ਦੇ ਫਾਊਂਡਰ ਨਾਥਨ ਐਂਡਰਸਨ ਨੇ ਇਸ ਬਾਬਤ ਐਲਾਨ ਕੀਤਾ ਹੈ। ਕੰਪਨੀ ਦੇ ਬੰਦ ਕਰਨ ਦੇ ਕਾਰਨਾਂ ਬਾਰੇ ਹਜੇ ਖੁਲਾਸਾ ਨਹੀਂ ਹੋ ਪਾਇਆ ਹੈ ਕਿ ਕਿਉਂ ਇਸ ਕੰਪਨੀ ਨੂੰ ਬੰਦ ਕੀਤਾ ਗਿਆ ਹੈ। ਨਾਥਨ ਐਂਡਰਸਨ ਦਾ ਕਹਿਣਾ ਹੈ ਕਿ ਕਾਫੀ ਸੋਚ ਵਿਚਾਰ ਤੋਂ ਬਾਅਦ ਹੀ ਉਹਨਾਂ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ। ਜਿਨ੍ਹਾਂ ਵਿਚਾਰਾਂ ਦੇ ਲਈ ਕੰਮ ਕੀਤਾ, ਉਹਨਾਂ ਦੇ ਪੂਰੇ ਹੁੰਦੇ ਹੀ ਇਸ ਨੂੰ ਬੰਦ ਕੀਤਾ ਹੈ। ਦੋ ਹਜ਼ਾਰ ਸਤਾਰਾਂ 'ਚ ਹਿੰਡਨਬਰਗ ਕੰਪਨੀ ਦੀ ਸ਼ੁਰੂਆਤ ਹੋਈ ਸੀ। ਜ਼ਿਕਰਯੋਗ ਹੈ ਕਿ hindenburg research ਕੰਪਨੀ ਉਸ ਵੇਲੇ ਚਰਚਾ ਚ ਆਈ ਸੀ ਜਦੋਂ ਜਨਵਰੀ ਦੋ ਹਜ਼ਾਰ ਤੇਈ 'ਚ ਅਡਾਨੀ ਬਾਰੇ ਇੱਕ ਰਿਪੋਰਟ ਪੇਸ਼ ਕੀਤੀ ਸੀ, ਜਿਸ ਕਾਰਨ ਅਡਾਨੀ ਨੂੰ ਅਰਬਾਂ ਡਾਲਰ ਦਾ ਨੁਕਸਾਨ ਵੀ ਝੱਲਣਾ ਪਿਆ ਸੀ। ਤੇ ਉਸ ਤੋਂ ਬਾਅਦ ਅਗਸਤ ਦੋ ਹਜ਼ਾਰ ਚੌਵੀ 'ਚ ਵੀ ਹਿੰਡਨਬਰਗ ਨੇ ਆਪਣੀ ਰਿਪੋਰਟ 'ਚ ਦਾਅਵਾ ਕੀਤਾ ਸੀ ਕਿ SEBI ਚੀਫ ਮਾਧਵੀ ਪੁਰੀ ਬੂਚ ਦੇ ਉਹਨਾਂ ਦੇ ਪਤੀ ਪਵਲ ਬੂਚ ਦੀ ਅਡਾਨੀ ਸਮੂਹ ਦੇ ਨਾਲ ਜੁੜੀ ਇੱਕ ਜੋ ਹੈ ਆਫਰ ਕੰਪਨੀ ਵਿੱਚ ਹਿੱਸੇਦਾਰੀ ਹੈ। ਤੇ ਤਮਾਮ ਤਸਵੀਰਾਂ ਇਸ ਤਰੀਕੇ ਦੇ ਨਾਲ ਕੰਪਨੀ ਦੇ ਫਾਊਂਡਰ ਨਾਥਨ ਐਂਡਰਸਨ ਨੇ ਐਲਾਨ ਕੀਤਾ। ਹਾਲਾਂਕਿ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਅਡਾਨੀ ਦੇ ਰਿਪੋਰਟ ਪੇਸ਼ ਕਰਨ ਵਾਲੀ hindenburg research ਕੰਪਨੀ ਬੰਦ ਹੋ ਗਈ ਹੈ। ਕੰਪਨੀ ਦੇ ਬੰਦ ਕਰਨ ਦੇ ਕਾਰਨਾਂ ਬਾਰੇ ਹਜੇ ਖੁਲਾਸਾ ਨਹੀਂ ਹੋ ਪਾਇਆ ਹੈ ਕਿ ਕਿਉਂ ਇਸ ਕੰਪਨੀ ਨੂੰ ਸ਼ਟ ਡਾਊਨ ਕੀਤਾ ਗਿਆ ਹੈ, ਕਿਉਂ ਇਸ ਕੰਪਨੀ ਨੂੰ ਬੰਦ ਕੀਤਾ ਗਿਆ। ਹਾਲਾਂਕਿ ਨਾਥਨ ਐਂਡਰਸਨ ਦਾ ਕਹਿਣਾ ਹੈ ਕਿ ਕਾਫੀ ਸੋਚ ਵਿਚਾਰ ਕੇ ਉਹਨਾਂ ਦੇ ਵੱਲੋਂ ਅੱਜ ਫੈਸਲਾ ਹੈ ਉਹ ਲਿਆ ਗਿਆ। ਤੇ ਅਡਾਨੀ ਦੇ ਰਿਪੋਰਟ ਪੇਸ਼ ਕਰਨ ਵਾਲੀ hindenburg research ਕੰਪਨੀ ਬੰਦ ਹੋ ਗਈ ਹੈ। ਕੰਪਨੀ ਦੇ ਫਾਊਂਡਰ ਨਾਥਨ ਐਂਡਰਸਨ ਨੇ ਇਸ ਬਾਬਤ ਐਲਾਨ ਕੀਤਾ। ਇਸ ਗੱਲ ਦਾ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ ਹੈ ਕਿ ਕੰਪਨੀ ਉਹਨਾਂ ਦੇ ਵੱਲੋਂ ਬੰਦ ਕੀਤੀ ਜਾ ਰਹੀ ਹੈ। ਹਾਲਾਂਕਿ ਖੁਲਾਸਾ ਆ ਨਹੀਂ ਕੀਤਾ ਗਿਆ ਹੈ ਕਿ ਕੀ ਕੁਝ ਰੀਜ਼ਨ ਨੇ, ਕੀ ਕੁਝ ਕਾਰਨ ਨੇ, ਕਿਉਂ ਉਹਨਾਂ ਦੇ ਵੱਲੋਂ ਅੱਜ ਜੋ ਹਿੰਡਨਬਰਗ ਕੰਪਨੀ ਹੈ ਉਸ ਨੂੰ ਸ਼ਟ ਡਾਊਨ ਕਰ ਦਿੱਤਾ ਗਿਆ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਅਕਾਲੀ ਦਲ ਦੇ ਬਾਗੀ ਧੜੇ ਦੀ। ਅਕਾਲੀ ਦਲ ਦਾ ਬਾਗੀ ਧੜਾ ਅੱਜ ਜਥੇਦਾਰ ਸਾਹਿਬ ਦੇ ਨਾਲ ਮੁਲਾਕਾਤ ਕਰੇਗਾ। ਬਾਗੀ ਧੜੇ ਦੇ ਤਮਾਮ ਜੋ ਆਗੂ ਨੇ ਅੱਜ ਜਥੇਦਾਰ ਸਾਹਿਬ ਜੋ ਨੇ ਅਕਾਲ ਤਖਤ ਸਾਹਿਬ ਦੇ ਗਿਆਨੀ ਰਘਬੀਰ ਸਿੰਘ, ਉਹਨਾਂ ਨਾਲ ਮੁਲਾਕਾਤ ਕੀਤੀ ਜਾਏਗੀ। ਸਵੇਰੇ ਗਿਆਰਾਂ ਵਜੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਨਾਲ ਮੁਲਾਕਾਤ ਕਰਨਗੇ। ਅਕਾਲੀ ਦਲ ਦੀ ਮੈਂਬਰਸ਼ਿਪ ਮੁਹਿੰਮ ਤੇ ਗੱਲਬਾਤ ਕੀਤੀ ਜਾਏਗੀ। ਤੇ ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਹਾਲਾਂਕਿ ਇਸ ਗੱਲ ਦਾ ਜ਼ਿਕਰ ਬਾਗੀ ਬਾਰ-ਬਾਰ ਕਰਦੇ ਹੋਏ ਨਜ਼ਰ ਆਉਂਦੇ ਨੇ ਕਿ ਇਨ ਬਿਨ ਜੋ ਤਮਾਮ ਫਸੀਲ ਤੋਂ ਆਦੇਸ਼ ਦਿੱਤੇ ਗਏ ਸੀ ਉਹਨਾਂ ਨੂੰ ਇਨ ਬਿਨ ਲਾਗੂ ਨਹੀਂ ਕੀਤਾ ਗਿਆ। ਹਾਲਾਂਕਿ ਦਸ ਤਰੀਕ ਨੂੰ ਵਰਕਿੰਗ ਕਮੇਟੀ ਦੀ ਬੈਠਕ ਹੋਈ ਸੀ, ਜਿਸ ਸਭ ਦੇ ਚਲਦੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਤੇ ਜ਼ਰੂਰ ਕੀਤਾ ਗਿਆ ਸੀ, ਪਰ ਜੋ ਹੈ ਮੈਂਬਰਸ਼ਿਪ ਮੁਹਿੰਮ ਦੀ ਡਰਾਈਵ ਵੀਹ ਜਨਵਰੀ ਤੋਂ ਸ਼ੁਰੂ ਕਰਨ ਦਾ ਐਲਾਨ ਕੀਤਾ ਸੀ। ਵੀਹ ਫਰਵਰੀ ਤੱਕ ਮੈਂਬਰਸ਼ਿਪ ਮੁਹਿੰਮ ਡਰਾਈਵ ਚੱਲੇਗੀ, ਪੱਚੀ ਲੱਖ ਭਰਤੀਆਂ ਕੀਤੀਆਂ ਜਾਣਗੀਆਂ, ਜਿਸ ਸਭ ਦੇ ਚਲਦੇ ਇੱਕ ਮਾਰਚ ਨੂੰ ਜੋ ਪ੍ਰੈਜ਼ੀਡੈਂਟ ਹੈ ਪ੍ਰਧਾਨਗੀ ਦੇ ਅਹੁਦੇ ਦੀ ਚੋਣ ਹੋਏਗੀ ਸ਼੍ਰੋਮਣੀ ਅਕਾਲੀ ਦਲ ਦੀ। ਸਭ ਦੇ ਵਿਚਾਲੇ ਹਾਲਾਂਕਿ ਬਾਗੀਆਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਸੱਤ ਮੈਂਬਰੀ ਕਮੇਟੀ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਵੱਲੋਂ ਬਣਾਈ ਗਈ ਸੀ ਉਸ ਨੂੰ ਜੋ ਹੈ ਪ੍ਰਵਾਨ ਨਹੀਂ ਕੀਤਾ ਗਿਆ, ਉਸ ਜੋ ਹੈ ਆਦੇਸ਼ ਨੂੰ ਲਾਗੂ ਕਰਨ ਚ ਆਨਾਕਾਨੀ ਜੋ ਹੈ ਉਹ ਕੀਤੀ ਗਈ ਹੈ। ਤੇ ਵੱਡੀ ਖਬਰ ਅਸੀਂ ਜ਼ਿਕਰ ਕਰ ਰਹੇ ਹਾਂ, ਸਵੇਰੇ ਗਿਆਰਾਂ ਵਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਮੁਲਾਕਾਤ ਜੋ ਹੈ ਬਾਗੀ ਆਗੂਆਂ ਦੇ ਵੱਲੋਂ ਕੀਤੀ ਜਾਏਗੀ, ਬਾਗੀ ਧੜੇ ਦੇ ਵੱਲੋਂ ਕੀਤੀ ਜਾਏਗੀ। ਅਕਾਲੀ ਦਲ ਦੀ ਮੈਂਬਰਸ਼ਿਪ ਮੁਹਿੰਮ ਤੇ ਗੱਲਬਾਤ ਕਰੇਗਾ ਬਾਗੀ ਧੜਾ।
ਅਕਾਲੀ ਦਲ ਦਾ ਬਾਗੀ ਧੜਾ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਾਲ ਮੁਲਾਕਾਤ ਕਰੇਗਾ। ਸਵੇਰੇ ਗਿਆਰਾਂ ਵਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਮੁਲਾਕਾਤ ਕਰਨਗੇ ਤਮਾਮ ਅਕਾਲੀ ਆਗੂ, ਬਾਗੀ ਆਗੂ। ਅਕਾਲੀ ਦਲ ਦੀ ਮੈਂਬਰਸ਼ਿਪ ਮੁਹਿੰਮ ਤੇ ਗੱਲਬਾਤ ਉਹਨਾਂ ਦੇ ਵੱਲੋਂ ਕੀਤੀ ਜਾਏਗੀ। ਦੱਸਦੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਮੈਂਬਰਾਂ ਦੀ ਚੋਣ ਦੇ ਲਈ ਆ ਗੱਲਬਾਤ ਕੀਤੀ ਜਾਏਗੀ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਫੋਨ ਲਾਈਨ ਤੇ ਜੁੜੇ ਹੋਏ ਨੇ। ਰਾਜੀਵ, ਇਸ ਮੁਲਾਕਾਤ ਨੂੰ ਕਿੰਨਾ ਅਹਿਮ ਮੰਨਿਆ ਜਾਏ? ਹਾਲਾਂਕਿ ਜਥੇਦਾਰ ਸਾਹਿਬ ਇਸ ਗੱਲ ਦਾ ਜ਼ਿਕਰ ਕਰ ਚੁੱਕੇ ਨੇ ਕਿ ਜੋ ਕਮੇਟੀ ਦਾ ਗਠਨ ਕੀਤਾ ਗਿਆ ਸੀ ਉਹ ਹਾਲੇ ਵੀ ਸਟੈਂਡ ਕਰਦੀ ਹੈ, ਹਾਲੇ ਵੀ ਕਾਇਮ ਹੈ।
ਆ ਬਿਲਕੁਲ ਸਰਬਜੋਤ, ਇਹ ਜਿਹੜੀ ਮੀਟਿੰਗ ਕਾਫੀ ਅਹਿਮ ਇਸੇ ਕਰਕੇ ਹੀ ਮੰਨੀ ਜਾ ਰਹੀ ਹੈ ਕਿਉਂਕਿ ਇੱਕ ਪਾਸੇ ਤਾਂ ਸੁਖਬੀਰ ਬਾਦਲ ਦਾ ਅਸਤੀਫਾ ਜਿਹੜਾ ਉਹ ਪ੍ਰਵਾਨ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਅਕਾਲੀ ਦਲ ਦੇ ਜਿਹੜੇ ਸੀਨੀਅਰ ਲੀਡਰ ਨੇ ਉਹ ਤਰੀਕਾਂ ਦਾ ਵੀ ਐਲਾਨ ਕਰ ਦਿੰਦੇ ਨੇ ਕਿ ਅਕਾਲੀ ਦਲ ਦੀ ਜਿਹੜੀ ਮੈਂਬਰਸ਼ਿਪ ਮੁਹਿੰਮ ਹੈ ਉਸ ਦੀ ਸ਼ੁਰੂਆਤ ਕੀਤੀ ਜਾਏਗੀ, ਉਸ ਦੇ ਲਈ ਅਬਜ਼ਰਵਰ ਜਿਹੜੇ ਨੇ ਉਹ ਵੀ ਨਿਯੁਕਤ ਕਰ ਲਏ ਗਏ। ਪਰ ਦੂਸਰੇ ਪਾਸੇ ਜੋ ਆਦੇਸ਼ ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਕੀਤਾ ਗਿਆ ਸੀ ਕਿ ਜਲਦ ਤੋਂ ਜਲਦ ਸਾਰੇ ਸਾਰੇ ਜਿਹੜੇ ਬਾਗੀ ਧੜੇ ਨੇ, ਔਰ ਉਹਨਾਂ ਵੱਲੋਂ ਇਹ ਜ਼ਿਕਰ ਕੀਤਾ ਗਿਆ ਸੀ ਦਾਗੀ ਤੇ ਬਾਗੀ ਜਿਹੜੇ ਨੇ ਉਹ ਇੱਕ ਝੰਡੇ ਦੇ ਥੱਲੇ ਆਉਣ, ਯਾਨੀ ਕਿ ਸਾਰੇ ਜਿੰਨੇ ਵੀ ਅਕਾਲੀ ਦਲ ਤੋਂ ਵੱਖ ਹੋਏ ਨੇ ਜਾਂ ਵਿਰੋਧ ਕਰ ਰਹੇ ਨੇ ਉਹਨਾਂ ਨੂੰ ਇੱਕ ਝੰਡੇ ਦੇ ਥੱਲੇ ਲਿਆ ਕੇ ਅਕਾਲੀ ਦਲ ਦੀ ਜੋ ਹੈ ਮਜ਼ਬੂਤੀ ਦੇ ਲਈ ਕੰਮ ਕਰਨ ਦੀ ਲੋੜ ਹੈ। ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਅਕਾਲੀ ਦਲ ਦੇ ਇਸ ਐਲਾਨ ਤੋਂ ਅਗਲੇ ਦਿਨ ਹੀ ਇਹ ਬਿਆਨ ਦਿੱਤਾ ਸੀ ਕਿ ਉਹਨਾਂ ਦਾ ਕਹਿਣਾ ਸੀ ਕਿ ਜਿਹੜੇ ਸੱਤ ਮੈਂਬਰੀ ਕਮੇਟੀ ਵਾਲਾ ਆਦੇਸ਼ ਹੈ ਉਹ ਹੂਬਹੂ ਲਾਗੂ ਹੈ, ਉਸ ਦੇ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ। ਪਰ ਜਿਹੜੀ ਸੱਤ ਮੈਂਬਰੀ ਕਮੇਟੀ ਉਹ ਆਖਿਰਕਾਰ
ਰਾਜੀਵ, ਵਰਕਿੰਗ ਕਮੇਟੀ ਦੀ ਜੋ ਬੈਠਕ ਹੋਈ ਸੀ ਦਸ ਜਨਵਰੀ ਨੂੰ, ਉੱਥੇ ਪੂਰਾ ਉਹਨਾਂ ਨੇ ਪ੍ਰੋਗਰਾਮ ਉਲੀਕ ਦਿੱਤਾ ਸੀ ਕਿ ਕਦੋਂ ਆ ਡਰਾਈਵ ਸ਼ੁਰੂ ਹੋਏਗੀ, ਕਦੋਂ ਖਤਮ ਹੋਏਗੀ, ਕਦੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਹੋਏਗੀ। ਤੇ ਹੁਣ ਜੋ ਕਮੇਟੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਹੈ ਜਥੇਦਾਰ ਸਾਹਿਬ ਦੇ ਵੱਲੋਂ, ਉਸ ਦਾ ਕੰਮ ਕੀ ਬਚ ਜਾਂਦਾ ਹੈ? ਕਿਉਂਕਿ ਆਲਰੇਡੀ ਕੰਮ ਤੇ ਵਰਕਿੰਗ ਕਮੇਟੀ ਦੇ ਵੱਲੋਂ ਉਲੀਕ ਦਿੱਤਾ ਗਿਆ ਹੈ ਪੂਰਾ ਪ੍ਰੋਗਰਾਮ।
ਆ ਬਿਲਕੁਲ ਸਰਬਜੋਤ, ਬਿਲਕੁਲ ਸਰਬਜੀਤ, ਉਹੀ ਸਭ ਤੋਂ ਵੱਡਾ ਸਵਾਲ ਹੈ ਕਿ ਅਕਾਲ ਤਖਤ ਸਾਹਿਬ ਦਾ ਜਿਹੜਾ ਆਦੇਸ਼ ਸੀ ਉਹ ਇਹ ਸੀ ਕਿ ਇੱਕ ਤਾਂ ਜਿਹੜੀ ਅਕਾਲੀ ਸੁਧਾਰ ਲਹਿਰ ਜਿਹੜੀ ਬਣਾਈ ਗਈ ਸੀ ਉਸ ਨੂੰ ਸਮਾਪਤ ਅਗਲੇ ਦਿਨ ਹੀ ਸਮੇਟ ਦਿੱਤਾ ਗਿਆ। ਤਾਂ ਉਹਨਾਂ ਅਕਾਲੀ ਆਗੂਆਂ ਦੀ ਵੀ ਇਹ ਕੋਸ਼ਿਸ਼ ਸੀ ਕਿ ਸ਼ਾਇਦ ਜਿਹੜੀ ਕਮੇਟੀ ਦਾ ਜ਼ਿਕਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਕੀਤਾ ਗਿਆ, ਸ਼ਾਇਦ ਉਸ ਕਮੇਟੀ ਦੇ ਵਿੱਚ ਉਹਨਾਂ ਮੈਂਬਰਾਂ ਨੂੰ ਵੀ ਸ਼ਾਮਲ ਕੀਤਾ ਜਾਵੇ, ਪਰ ਹਾਲੇ ਤੱਕ ਉਹ ਕਮੇਟੀ ਬਣਾਈ ਹੀ ਨਹੀਂ ਗਈ।
ਹੂੰ
ਇਹੀ ਇੱਕ ਵੱਡਾ ਸਵਾਲ ਹੈ। ਤਾਂ ਇਸੇ ਨੂੰ ਲੈ ਕੇ ਜਿਹੜੇ ਤਮਾਮ ਆਗੂ ਨੇ, ਜਿਨ੍ਹਾਂ ਦੇ ਵਿੱਚ ਬੀਬੀ ਜਗੀਰ ਕੌਰ ਹੈ, ਗੁਰਪ੍ਰਤਾਪ ਸਿੰਘ ਵਡਾਲਾ ਜੋ ਕਿ ਅਕਾਲੀ ਸੁਧਾਰ ਲਹਿਰ ਦੇ ਜਿਨ੍ਹਾਂ ਨੂੰ ਕਨਵੀਨਰ ਜਾਂ ਪ੍ਰਧਾਨ ਬਣਾਇਆ ਗਿਆ ਸੀ, ਤਾਂ ਉਹ ਵੀ ਅੱਜ ਪਹੁੰਚਣਗੇ ਔਰ ਅੱਜ ਇੱਕ ਮੰਗ ਪੱਤਰ ਸੌਂਪਿਆ ਜਾਏਗਾ ਕਿ ਉਸ ਕਮੇਟੀ ਨੂੰ ਲੈ ਕੇ ਹੁਣ ਅਕਾਲ ਤਖਤ ਸਾਹਿਬ ਦਾ ਅੱਗੇ ਕੀ ਫੈਸਲਾ ਹੋਏਗਾ ਜਾਂ ਕੀ ਆਦੇਸ਼ ਹੋਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ, ਕਿਉਂਕਿ ਇਹ ਚੀਜ਼ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਖੁਦ ਸਪਸ਼ਟ ਕਰ ਚੁੱਕੇ ਨੇ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਉਹ ਆਦੇਸ਼ ਅੱਜ ਵੀ ਸਟੈਂਡ ਕਰਦਾ ਹੈ, ਉਸ ਨੂੰ ਹੂ ਬਹੂ ਜੋ ਹੈ ਲਾਗੂ ਕਰਨਾ ਚਾਹੀਦਾ, ਆਨਾਕਾਨੀ ਜਿਹੜੀ ਅਕਾਲੀ ਦਲ ਨੂੰ ਨਹੀਂ ਕਰਨੀ ਚਾਹੀਦੀ।
ਹੂੰ ਜੀ ਰਾਜੀਵ,
ਪਰ ਦੂਸਰੇ ਪਾਸੇ ਉਹ ਧੜਾ ਜੋ ਕਿ ਇੱਕ ਆਸਵੰਦ ਸੀ ਕਿ ਅਕਾਲ ਤਖਤ ਸਾਹਿਬ ਦੇ ਆਦੇਸ਼ ਤੋਂ ਬਾਅਦ ਸ਼ਾਇਦ ਸਾਰੇ ਜਿਹੜੇ ਅਕਾਲੀ ਜਿਨ੍ਹਾਂ ਨੂੰ ਬਾਗੀ ਕਿਹਾ ਜਾ ਰਿਹਾ ਜਾਂ ਜਿਹੜੇ ਅਕਾਲੀ ਦਲ ਤੋਂ ਵੱਖ ਹੋਏ ਸੀ, ਸ਼ਾਇਦ ਇੱਕ ਝੰਡੇ ਦੇ ਥੱਲੇ ਨਜ਼ਰ ਆਉਣਗੇ, ਪਰ ਹਾਲੇ ਤੱਕ ਅਜਿਹਾ ਕੁਝ ਨਜ਼ਰ ਨਹੀਂ ਆਇਆ।
ਹੂੰ
ਤਾਂ ਅੱਜ ਇਹ ਆਗੂ ਜਿਹੜੇ ਨੇ ਗਿਆਰਾਂ ਵਜੇ ਦੇ ਕਰੀਬ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਮੁਲਾਕਾਤ ਕਰਕੇ ਉਸ ਤੋਂ ਬਾਅਦ ਉੱਥੇ ਆਪਣਾ ਜਿਹੜਾ ਬਿਆਨ ਹੈ ਉਹ ਵੀ ਦੇਣਗੇ ਕਿ ਆਖਿਰਕਾਰ ਅੱਜ ਦੀ ਜਿਹੜੀ ਮੁਲਾਕਾਤ ਦੀ ਵਜ੍ਹਾ ਕੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਅਕਾਲ ਤਖਤ ਸਾਹਿਬ ਵੱਲੋਂ ਇਸ ਮਾਮਲੇ ਨੂੰ ਲੈ ਕੇ ਕੋਈ ਆਦੇਸ਼ ਜਾਂ ਕੋਈ ਬਿਆਨ ਜਿਹੜਾ ਉਹ ਦਿੱਤਾ ਜਾ ਸਕਦਾ।
ਹੂੰ ਜੀ
ਤਾਂ ਇਹ ਮੁਲਾਕਾਤ ਕਾਫੀ ਅਹਿਮ ਰਹਿਣ ਵਾਲੀ।
ਜੀ ਰਾਜੀਵ, ਤੇ ਅੱਜ ਜੋ ਬਾਗੀ ਧੜਾ ਹੈ ਗਿਆਰਾਂ ਵਜੇ ਮੁਲਾਕਾਤ ਕਰੇਗਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਾਲ, ਇੱਕ ਮੰਗ ਪੱਤਰ ਸੌਂਪਿਆ ਜਾਏਗਾ। ਬਹੁਤ ਬਹੁਤ ਸ਼ੁਕਰੀਆ ਰਾਜੀਵ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਇਜ਼ਰਾਈਲ ਤੇ ਹਮਾਸ ਵਿਚਾਲੇ ਸੀਜ਼ਫਾਇਰ, ਗਾਜ਼ਾ 'ਚ ਪੰਦਰਾਂ ਮਹੀਨਿਆਂ ਬਾਅਦ ਹੋਵੇਗੀ ਸ਼ਾਂਤੀ, ਯੁੱਧ ਖਤਮ ਕਰਨ ਅਤੇ ਬੰਧਕਾਂ ਦੀ ਰਿਹਾਈ ਲਈ ਹੋਇਆ ਸਮਝੌਤਾ। ਅਮਰੀਕਾ ਦੇ ਲਾਸ ਐਂਜਲਸ 'ਚ ਅੱਗ ਲੱਗਣ ਕਾਰਨ ਹੁਣ ਤੱਕ ਪੱਚੀ ਲੋਕਾਂ ਦੀ ਮੌਤ, ਤੀਹ ਲੋਕ ਹੋਏ ਲਾਪਤਾ, ਬਾਰਾਂ ਹਜ਼ਾਰ ਇਮਾਰਤਾਂ ਹੋਈਆਂ ਤਬਾਹ, ਹਵਾ ਦੀ ਰਫ਼ਤਾਰ ਘਟਣ ਨਾਲ ਰਾਹਤ ਦੀ ਉਮੀਦ। ਅਮਰੀਕਾ ਨੇ ਤਿੰਨ ਭਾਰਤੀ ਪਰਮਾਣੂ ਸੰਸਥਾਵਾਂ ਤੋਂ ਹਟਾਇਆ ਬੈਨ, ਵੀਹ ਸਾਲਾਂ ਤੋਂ ਲੱਗੀ ਸੀ ਪਾਬੰਦੀ। ਅਮਰੀਕਾ ਨੇ ਰਾਸ਼ਟਰ ਸੁਰੱਖਿਆ ਨੂੰ ਲੈ ਕੇ ਗਿਆਰਾਂ ਚਾਈਨੀਜ਼ ਸੰਸਥਾਵਾਂ ਨੂੰ ਪਾਬੰਦੀਆਂ ਦੀ ਲਿਸਟ 'ਚ ਕੀਤਾ ਸ਼ਾਮਲ। ਅਡਾਨੀ ਦੇ ਰਿਪੋਰਟ ਪੇਸ਼ ਕਰਨ ਦੇ ਵਾਲੀ hindenburg research ਕੰਪਨੀ ਬੰਦ, ਫਾਊਂਡਰ ਬੋਲੇ ਜਿਸ ਵਿਚਾਰ ਤੇ ਕੰਮ ਕੀਤਾ ਉਸ ਦੇ ਪੂਰੇ ਹੁੰਦੇ ਹੀ ਕਰਨਾ ਸੀ ਬੰਦ। hindenburg research ਕੰਪਨੀ ਦੀ ਨੌਂ ਸਾਲ ਪਹਿਲਾਂ ਦੋ ਹਜ਼ਾਰ ਸਤਾਰਾਂ 'ਚ ਕੀਤੀ ਸੀ ਸ਼ੁਰੂਆਤ। ਦਿੱਲੀ ਦੇ ਸਾਬਕਾ ਸੀਐਮ ਅਰਵਿੰਦ ਕੇਜਰੀਵਾਲ ਦੇ ਕੋਲ ਇੱਕ ਇਸ਼ਾਰੀਆ ਤਿਹੱਤਰ ਕਰੋੜ ਰੁਪਏ ਦੀ ਜਾਇਦਾਦ, ਬੈਂਕ 'ਚ ਦੋ ਲੱਖ ਛਿਆਨਵੇਂ ਹਜ਼ਾਰ ਰੁਪਏ ਸੇਵਿੰਗ, ਪੰਜਾਹ ਹਜ਼ਾਰ ਰੁਪਏ ਕੈਸ਼। ਕੇਜਰੀਵਾਲ ਦੇ ਕੋਲ ਨਾ ਘਰ ਨਾ ਕਾਰ, ਨਾਮਜ਼ਦਗੀ ਦੌਰਾਨ ਹਲਫਨਾਮੇ 'ਚ ਜਾਇਦਾਦ ਦੀ ਦਿੱਤੀ ਪੂਰੀ ਜਾਣਕਾਰੀ। ਦਿੱਲੀ ਦੇ ਸੀਐਮ ਆਤਿਸ਼ੀ ਤੇ ਰਮੇਸ਼ ਬਿਧੂੜੀ ਦਾ ਮੁੜ ਤੋਂ ਵਿਵਾਦ ਵਿਵਾਦਿਤ ਬਿਆਨ, ਕਿਹਾ ਸੜਕਾਂ ਤੇ ਹਿਰਨੀ ਵਾਂਗ ਘੁੰਮ ਰਹੀ ਆਤਿਸ਼ੀ। ਕਾਲਕਾ ਜੀ ਸੀਟ ਤੋਂ ਆਤਿਸ਼ੀ ਵਿਰੁੱਧ ਚੋਣ ਲੜ ਰਹੇ ਨੇ ਬੀਜੇਪੀ ਉਮੀਦਵਾਰ ਰਮੇਸ਼ ਬਿਧੂੜੀ। ਦਿੱਲੀ ਵਿਧਾਨ ਸਭਾ ਚੋਣਾਂ ਦੇ ਲਈ ਕਾਂਗਰਸ ਨੇ ਜਾਰੀ ਕੀਤੀ ਪੰਜਵੀਂ ਲਿਸਟ, ਪੰਜ ਹੋਰ ਉਮੀਦਵਾਰਾਂ ਦੇ ਨਾਂ ਦਾ ਕੀਤਾ ਐਲਾਨ। ਬਦਰਪੁਰ ਤੋਂ ਅਰਜੁਨ ਭਡਾਨਾ ਤੋਂ ਦਿੱਤੀ ਟਿਕਟ, ਹੁਣ ਤੱਕ ਕਾਂਗਰਸ ਐਲਾਨ ਚੁੱਕੀ ਹੈ ਅਠਾਹਠ ਉਮੀਦਵਾਰ। ਦਿੱਲੀ ਵਿਧਾਨ ਸਭਾ ਚੋਣਾਂ ਦੇ ਲਈ ਬੀਜੇਪੀ ਦੇ ਸਟਾਰ ਪ੍ਰਚਾਰਕਾਂ ਦੀ ਲਿਸਟ ਕੀਤੀ ਜਾਰੀ। ਪੀਐਮ ਮੋਦੀ, ਅਮਿਤ ਸ਼ਾਹ ਸਮੇਤ ਚਾਲੀ ਸਟਾਰ ਪ੍ਰਚਾਰਕਾਂ ਦਾ ਨਾਂ। ਸੀਐਮ ਯੋਗੀ, ਹੇਮਾ ਮਾਲਿਨੀ, ਹੰਸਰਾਜ ਸਣੇ ਮਨੋਜ ਤਿਵਾਰੀ ਨੂੰ ਬਣਾਇਆ ਪ੍ਰਚਾਰਕ। ਕਾਂਗਰਸ ਦਫ਼ਤਰ ਦੇ ਉਦਘਾਟਨ ਮੌਕੇ ਰਾਹੁਲ ਗਾਂਧੀ ਦਾ ਭਾਜਪਾ ਤੇ ਹਮਲਾ, ਕਿਹਾ ਭਾਜਪਾ ਆਰਐਸਐਸ ਤੋਂ ਇਲਾਵਾ ਇੰਡੀਅਨ ਸਟੇਟ ਨਾਲ ਵੀ ਲੜ ਰਹੀ ਹੈ ਕਾਂਗਰਸ। ਬੀਜੇਪੀ ਦਾ ਪਲਟਵਾਰ, ਮਾਨਸਿਕ ਸੰਤੁਲਨ ਗਵਾ ਚੁੱਕੇ ਨੇ ਰਾਹੁਲ। ਕੜਾਕੇ ਦੀ ਠੰਡ ਦੇ ਬਾਵਜੂਦ ਸ਼ਰਧਾਲੂਆਂ ਦਾ ਮਹਾਕੁੰਭ 'ਚ ਉਤਸ਼ਾਹ, ਅੱਜ ਦਸ ਮੁਲਕਾਂ ਦੀ ਇੱਕੀ ਮੈਂਬਰੀ ਟੀਮ ਸੰਗਮ ਤੇ ਕਰੇਗੀ ਇਸ਼ਨਾਨ। ਕੌਮਾਂਤਰੀ ਵਫਦ 'ਚ Fiji, Finland, Guyana, Malaysia, Mauritius, Singapore, ਦੱਖਣੀ ਅਫਰੀਕਾ ਦੇ ਮੈਂਬਰ ਸ਼ਾਮਲ। ਐਪਲ ਦੇ ਮਾਲਕ ਸਟੀਵ ਜੌਬਸ ਦੀ ਪਤਨੀ ਨੇ ਗੁਰੂ ਸਵਾਮੀ ਕੈਲਾਸ਼ਨੰਦ ਗਿਰੀ ਤੋਂ ਲਈ ਦੀਕਸ਼ਾ। ਪਿਛਲੇ ਤਿੰਨ ਦਿਨਾਂ ਤੋਂ ਮਹਾਕੁੰਭ ਦੇ ਕੈਂਪ 'ਚ ਮੌਜੂਦ ਹੈ ਲਾਰੈਨ ਪਾਵਲ ਜੌਬਸ। ਰਸਮ ਦੌਰਾਨ ਗੁਰੂ ਨੇ ਜੌਬਸ ਨੂੰ ਦਿੱਤੀ ਕਾਲੀ ਬੀਜ ਮੰਤਰ।
ਮੈਟਾ ਨੇ ਭਾਰਤ ਤੋਂ ਮੰਗੀ ਮੁਆਫੀ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਬਾਰੇ ਮਾਰਕ ਜ਼ੁਕਰਬਰਗ ਦੇ ਬਿਆਨ ਨੂੰ ਦੱਸਿਆ ਗਲਤ, ਕਿਹਾ ਨਾਸਮਝੀ 'ਚ ਹੋਈ ਗਲਤੀ। ਐਨਟੀਏ, ਨੈਸ਼ਨਲ ਟੈਸਟਿੰਗ ਏਜੰਸੀ ਨੇ ਯੂਜੀਸੀ ਨੈਟ ਪ੍ਰੀਖਿਆ ਦੀ ਨਵੀਂ ਤਰੀਕ ਦਾ ਕੀਤਾ ਐਲਾਨ। ਹੁਣ ਇੱਕੀ ਅਤੇ ਸਤਾਈ ਜਨਵਰੀ ਨੂੰ ਹੋਵੇਗੀ ਪ੍ਰੀਖਿਆ। ਜਲਦੀ ਹੀ ਨਵੇਂ ਐਡਮਿਟ ਕਾਰਡਸ ਹੋਣਗੇ ਜਾਰੀ। ਪੰਦਰਾਂ ਜਨਵਰੀ ਦੀ ਪ੍ਰੀਖਿਆ ਕੀਤੀ ਗਈ ਸੀ ਸਸਪੈਂਡ। ਪੰਜਾਬ 'ਚ ਮੌਸਮ ਨੇ ਲਈ ਕਰਵਟ। ਧੁੰਦ ਦੇ ਨਾਲ ਹੀ ਕਈ ਜ਼ਿਲ੍ਹਿਆਂ 'ਚ ਹੋ ਰਹੀ ਹਲਕੀ ਬੂੰਦਾਬਾਂਦੀ। ਕੋਹਰੇ ਕਾਰਨ ਹੋਰ ਵੀ ਡਿੱਗਿਆ ਤਾਪਮਾਨ। ਦਿੱਲੀ 'ਚ ਧੁੰਦ ਦਾ ਕਹਿਰ, ਕੋਹਰੇ ਕਾਰਨ ਉਨੱਤੀ ਦੇ ਕਰੀਬ ਟ੍ਰੇਨਾਂ ਹੋਈਆਂ ਰੱਦ, ਯਾਤਰੀਆਂ ਨੂੰ ਹੋਈ ਪਰੇਸ਼ਾਨੀ। ਪਹਿਲੀ ਵਾਰ ਵਨਡੇ ਕ੍ਰਿਕਟ 'ਚ ਭਾਰਤ।